ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਕਰਿਓ, ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਨੌ ਮਾਰਚ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਆਪਾਂ ਅੱਗੇ ਵੀ ਦੱਸਿਆ ਹੋਇਆ ਸੀਗਾ ਕਿ ਪੰਜਾਬ ਦਾ ਮੌਸਮ ਅਗਲੇ ਦੋ ਤੋਂ ਤਿੰਨ ਦਿਨ ਸਾਫ਼ ਰਹਿਣ ਦੀ ਸੰਭਾਵਨਾ ਹੈ। ਅੱਜ ਨੌ ਮਾਰਚ ਤੋਂ ਤਕਰੀਬਨ ਮੌਸਮ ਤਾਂ ਅੱਜ ਵੀ ਸਾਫ਼ ਰਹੇਗਾ, ਪਰ ਉੱਪਰਲੇ ਪੱਧਰ 'ਤੇ ਹਲਕੇ ਜਿਹੇ ਘਸੇ ਜਿਹੇ ਬੱਦਲ ਇੱਕ ਵਾਰ ਫੇਰ ਤੋਂ ਅੱਜ ਬਣਨੇ ਸ਼ੁਰੂ ਹੋ ਜਾਣਗੇ, ਜਿਵੇਂ ਕਿ ਜਹਾਜ਼ਾਂ ਨੇ ਆਸਮਾਨ ਦੇ ਵਿੱਚ ਲਕੀਤਰਾਂ ਮਾਰੀਆਂ ਹੁੰਦੀਆਂ ਨੇ। ਇਹ ਬੱਦਲ ਹੌਲੀ ਹੌਲੀ ਘਸੇ ਜਿਹੇ ਬੱਦਲ ਅੱਜ ਸਵੇਰ ਤੋਂ ਜਾਂ ਸ਼ਾਮ ਵੇਲੇ ਤੋਂ ਫਿਰ ਤੋਂ ਬਣਨੇ ਸ਼ੁਰੂ ਹੋ ਜਾਣਗੇ। ਇੱਕ ਹਲਕਾ ਜਿਹਾ ਸਿਸਟਮ ਆ ਰਿਹਾ ਹੈ, ਜਿਸ ਦਾ ਅਸਰ ਕੱਲ੍ਹ ਦਸ ਅਪ੍ਰੈਲ ਦੀ ਦੁਪਹਿਰ ਤੋਂ ਬਾਅਦ ਅਤੇ ਗਿਆਰਾਂ ਅਪ੍ਰੈਲ ਸਵੇਰ ਤੱਕ ਰਹਿਣ ਦੀ ਸੰਭਾਵਨਾ ਹੈ। ਇਹਦੇ ਵਿੱਚ ਕੋਈ ਖਾਸ ਮੀਂਹ ਪੈਣ ਦੀ ਸੰਭਾਵਨਾ ਨਹੀਂ ਹੈ। ਹਲਕੀ ਫੁਲਕੀ ਹੀਟ ਦੇ ਨਾਲ ਕਣਮਣ ਹੋ ਸਕਦੀ ਹੈ ਕੁਝ ਕੁ ਇਲਾਕਿਆਂ ਦੇ ਵਿੱਚ ਅਤੇ ਮਾੜੀ ਮੋਟੀ ਹਨੇਰੀ ਚੱਲ ਸਕਦੀ ਹੈ। ਬਾਕੀ ਇਹ ਬੱਦਲਵਾਈ ਵਾਲਾ ਹੀ ਸਿਸਟਮ ਰਹੇਗਾ। ਉੱਚੇ ਬੱਦਲ ਪੰਜਾਬ ਉੱਪਰੋਂ ਦੀ ਕੱਲ੍ਹ ਨੂੰ ਲੰਘਦੇ ਰਹਿਣਗੇ ਅਤੇ ਗਿਆਰਾਂ ਅਤੇ ਬਾਰਾਂ ਮਾਰਚ ਤੋਂ ਬਾਅਦ ਮੌਸਮ ਸਾਫ਼ ਰਹੇਗਾ। ਤੇਰ੍ਹਾਂ ਅਤੇ ਚੌਦਾਂ ਤਰੀਕ ਨੂੰ ਫਿਰ ਵਾਪਸੀ ਹੋਵੇਗੀ ਬੱਦਲਾਂ ਦੀ, ਜਿਹਦੇ ਮੈਂ ਆਪਾਂ ਪਹਿਲਾਂ ਇੱਕ ਸਿਸਟਮ ਦੱਸਿਆ ਗਿਆ ਸੀਗਾ ਕਿ ਤੇਰ੍ਹਾਂ ਚੌਦਾਂ ਦੇ ਆਸ-ਪਾਸ ਇੱਕ ਚੰਗਾ ਤਕੜਾ ਸਿਸਟਮ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ, ਪਰ ਮੌਜੂਦਾ ਸਮੇਂ ਦੇ ਵਿੱਚ ਉਹ ਬਾਹਲਾ ਜ਼ਿਆਦਾ ਤਗੜਾ ਤਾਂ ਨਹੀਂ, ਪਰ ਹਲਕੇ ਤੋਂ ਦਰਮਿਆਨੇ ਰਹਿਣ ਦੀ ਸੰਭਾਵਨਾ ਬਣ ਰਹੀ ਹੈ। ਮੀਂਹ ਜ਼ਰੂਰ ਪੈਣਗੇ, ਹਨੇਰੀ ਵੀ ਚੱਲੇਗੀ, ਗੜੇਮਾਰੀ ਵੀ ਹੋ ਸਕਦੀ ਹੈ, ਸੀਮਤ ਖੇਤਰਾਂ ਦੇ ਵਿੱਚ ਹੋਵੇ, ਪਰ ਜਿਵੇਂ ਪਹਿਲੋਂ ਆਸ ਸੀਗੀ ਕਿ ਵੱਡੇ ਪੱਧਰ 'ਤੇ ਨੁਕਸਾਨ ਕਰ ਸਕਦਾ ਹੈ ਪੰਜਾਬ ਵਿੱਚ, ਉਸ ਤੋਂ ਥੋੜ੍ਹੀ ਜਿਹੀ ਉਮੀਦ ਜ਼ਰੂਰ ਘਟੀ ਹੈ। ਥੋੜ੍ਹਾ ਜਿਹਾ ਉਸ ਨਾਲੋਂ ਹਲਕਾ ਸਿਸਟਮ ਜ਼ਰੂਰ ਹੋਇਆ ਹੈ। ਮੀਂਹ ਆਪਾਂ ਫਿਰ ਵੀ ਕਹਿੰਦੇ ਪਵੇਗਾ, ਪਰ ਹਲਕੇ ਤੋਂ ਦਰਮਿਆਨਾ ਰਹਿਣ ਦੀ ਸੰਭਾਵਨਾ ਹੈ। ਅੱਜ ਮੌਸਮ ਮੁੱਖ ਤੌਰ 'ਤੇ ਸਾਫ਼ ਰਹੇਗਾ।